ਦੇ ਦੇ ਕੇ ਨਸ਼ੇ ਜਿਹੜੇ ਕੀਤੇ ਤੂੰ ਬਿਮਾਰ ਨੀ, ਖੜ੍ਹੇ ਤੇਰੇ ਸਾਹਮਣੇ ਉਹ ਮੰਨਦੇ ਨਾ ਹਾਰ ਨੀ। ਦੇ ਦੇ ਕੇ ਨਸ਼ੇ ਜਿਹੜੇ ਕੀਤੇ ਤੂੰ ਬਿਮਾਰ ਨੀ, ਖੜ੍ਹੇ ਤੇਰੇ ਸਾਹਮਣੇ ਉਹ ਮੰਨਦੇ ਨਾ ਹਾਰ ਨੀ, ਮੰਨਦੇ ਨਾ ਹਾਰ ਨੀ। ਸੱਪ ਉੱਡਣੇ, ਉੱਡਣੇ, ਸੱਪ ਉੱਡਣੇ ਪਟਾਰੀ ਕਿਵੇਂ ਪਾਏਂਗੀ ਦਿੱਲੀਏ ਨੀ ਪਛਤਾਏਂਗੀ, ਪਛਤਾਏਂਗੀ, ਕੰਨਾਂ ਨੂੰ ਹੱਥ ਲਾਏਂਗੀ ਦਿੱਲੀਏ ਨੀ ਪਛਤਾਏਂਗੀ। ਅਸੀਂ ਰਾਹੇ ਆਪਣੇ ਤੂੰ ਆਪਣੇ ਹੀ ਜਾਣਾ ਸੀ, ਕਿਸਾਨਾਂ ਦੇ ਢਿੱਡਾਂ ਨੂੰ ਨੀ ਤੂੰ ਕਾਹਨੂੰ ਹੱਥ ਪਾਣਾ ਸੀ। ਅਸੀਂ ਰਾਹੇ ਆਪਣੇ ਤੂੰ ਆਪਣੇ ਹੀ ਜਾਣਾ ਸੀ, ਕਿਸਾਨਾਂ ਦੇ ਢਿੱਡਾਂ ਨੂੰ ਨੀ ਤੂੰ ਕਾਹਨੂੰ ਹੱਥ ਪਾਣਾ ਸੀ, ਕਾਹਨੂੰ ਹੱਥ ਪਾਣਾ ਸੀ। ਨੀ ਤੂੰ ਆਪਣੇ, ਆਪਣੇ, ਨੀ ਤੂੰ ਆਪਣੇ ਮੂੰਹ ਦੀ ਖੁਦ ਖਾਏਂਗੀ ਦਿੱਲੀਏ ਨੀ ਪਛਤਾਏਂਗੀ, ਪਛਤਾਏਂਗੀ, ਕੰਨਾਂ ਨੂੰ ਹੱਥ ਲਾਏਂਗੀ ਦਿੱਲੀਏ ਨੀ ਪਛਤਾਏਂਗੀ। ਫੈਸ਼ਨਾਂ ਦੇ ਨਾਲ ਭਾਵੇਂ ਦਾੜ੍ਹੀ ਕੇਸ ਕੱਟ ਲੈ, ਮਰਨ ਤੋਂ ਮੂਲੇ ਅਸੀਂ ਪਿੱਛੇ ਨਹੀਂ ਹਟਦੇ। ਫੈਸ਼ਨਾਂ ਦੇ ਨਾਲ ਭਾਵੇਂ ਦਾੜ੍ਹੀ ਕੇਸ ਕੱਟ ਲੈ, ਮਰਨ ਤੋਂ ਮੂਲੇ ਅਸੀਂ ਪਿੱਛੇ ਨਹੀਂ ਹਟਦੇ। ਨੀ ਤੂੰ ਸੁੱਤੇ ਹੋਏ, ਸੁੱਤੇ ਹੋਏ, ਨੀ ਤੂੰ ਸੁੱਤੇ ਹੋਏ ਸ਼ੇਰ ਜਗਾ ਲਏ ਦਿੱਲੀਏ ਨੀ ਪਛਤਾਏਂਗੀ, ਪਛਤਾਏਂਗੀ, ਕੰਨਾਂ ਨੂੰ ਹੱਥ ਲਾਏਂਗੀ ਦਿੱਲੀਏ ਨੀ ਪਛਤਾਏਂਗੀ। ਘੇਰ ਲਿਆ ਕੇ ਤੇਰਾ ਚਾਰ ਚੁਫੇਰਾ ਨੀ, ਬਾਰਡਰਾਂ ਤੇ ਆ ਕੇ ਸਿੰਘਾਂ ਲਾ ਲਿਆ ਏ ਡੇਰਾ ਨੀ, ਲਾ ਲਿਆ ਏ ਡੇਰਾ ਨੀ। ਘੇਰ ਲਿਆ ਕੇ ਤੇਰਾ ਚਾਰ ਚੁਫੇਰਾ ਨੀ, ਬਾਰਡਰਾਂ ਤੇ ਆ ਕੇ ਸਿੰਘਾਂ ਲਾ ਲਿਆ ਏ ਡੇਰਾ ਨੀ, ਲਾ ਲਿਆ ਏ ਡੇਰਾ ਨੀ। ਹੁਣ ਭੱਜ ਕੇ, ਭੱਜ ਕੇ, ਹੁਣ ਭੱਜ ਕੇ ਕਿੱਧਰ ਨੂੰ ਜਾਏਂਗੀ ਦਿੱਲੀਏ ਨੀ ਪਛਤਾਏਂਗੀ, ਪਛਤਾਏਂਗੀ, ਕੰਨਾਂ ਨੂੰ ਹੱਥ ਲਾਏਂਗੀ ਦਿੱਲੀਏ ਨੀ ਪਛਤਾਏਂਗੀ। ਮੋੜ ਦਿੱਲੀਏ ਨੀ ਮੋੜ ਸਾਡੇ ਸਾਰੇ ਹੱਕ ਨੀ, ਆਖੇ ਬਿੰਦਰ ਪੰਡੋਰੀ ਨੀ ਤੂੰ ਚੁੱਕੀ ਬੜੀ ਅੱਤ ਨੀ। ਮੋੜ ਦਿੱਲੀਏ ਨੀ ਮੋੜ ਸਾਡੇ ਸਾਰੇ ਹੱਕ ਨੀ, ਆਖੇ ਬਿੰਦਰ ਪੰਡੋਰੀ ਨੀ ਤੂੰ ਚੁੱਕੀ ਬੜੀ ਅੱਤ ਨੀ। ਨੀ ਤੂੰ ਸ਼ੇਰਾਂ ਦੀ, ਸ਼ੇਰਾਂ ਦੀ, ਨੀ ਤੂੰ ਸ਼ੇਰਾਂ ਦੀ ਗੁਫਾ 'ਚ ਹੱਥ ਪਾ ਲਏ ਦਿੱਲੀਏ ਨੀ ਪਛਤਾਏਂਗੀ, ਪਛਤਾਏਂਗੀ, ਕੰਨਾਂ ਨੂੰ ਹੱਥ ਲਾਏਂਗੀ ਦਿੱਲੀਏ ਨੀ ਪਛਤਾਏਂਗੀ।